ਅੱਜ 13 ਸਤੰਬਰ 2024 ਲੁਧਿਆਣੇ ਕਿਸਾਨ ਮੇਲੇ ਵਿੱਚ ਪਹੁੰਚੇ ਹਾਂ। ਉਰੇ ਤੁਹਾਨੂੰ ਅਸੀਂ ਵੱਖ-ਵੱਖ ਆਈਟਮਾਂ, ਵੱਖ-ਵੱਖ ਸਬਜ਼ੀਆਂ, ਵੱਖ-ਵੱਖ ਪਸ਼ੂਆਂ ਦੀਆਂ ਕਿਸਮਾਂ ਦਿਖਾਵਾਂਗੇ। ਆਜੋ ਫਿਰ ਚੱਲੀਏ, ਤਿਆਰ ਹੋ? ਆਜੋ ਵੀ। ਲੁਧਿਆਣਾ ਯੂਨੀਵਰਸਿਟੀ 'ਚ ਜਿਹੜੇ ਵੀਰ ਆਏ ਨੇ, ਉਹਨਾਂ ਵਾਸਤੇ ਦੱਸਦੇ ਆ। ਖੇਤੀਬਾੜੀ ਕਾਲਜ ਬਣਿਆ ਯੂਨੀਵਰਸਿਟੀ ਵਿੱਚ, ਪਸ਼ੂਆਂ ਦੀਆਂ ਕਿਸਮਾਂ ਨੇ, ਮੇਲਾ ਮੈਦਾਨ ਆ, ਉਰੇ ਨਵੇਂ ਟਰੈਕਟਰ ਲਾਂਚ ਹੁੰਦੇ ਨੇ, ਠੀਕ ਆ। ਖੇਤੀਬਾੜੀ ਸੰਦ ਨੇ ਜਿਹੜੇ, ਤੁਹਾਨੂੰ ਸਾਰੇ ਦਿਖਾਵਾਂਗੇ। ਆਜੋ ਫਿਰ। ਇਹਦੇ ਬਿਨਾਂ ਮੇਲਾ ਅਧੂਰਾ ਹੈਗਾ ਆਪਣਾ, ਇਹ ਜ਼ਰੂਰੀ ਆ। ਇਹ ਆਪਣੇ ਰਜਿਸਟ੍ਰੇਸ਼ਨ ਪੁੱਛ ਕੇ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਤੋਂ ਲੈ ਸਕਦੇ ਆ ਕੇ। ਗੁਰਵਿੰਦਰ ਬਾਈ ਦਾ ਬਲੱਡ ਸਹੀ ਆ ਗਿਆ, ਸ਼ੂਗਰ ਸਹੀ ਆ, ਆਪਣਾ ਵੀ ਸਹੀ ਆ। ਜਿੰਨੇ ਆਪਾਂ ਗੱਡੀ 'ਚ ਆਏ, ਆਪਾਂ ਸਾਰੇ ਤੰਦਰੁਸਤ ਆ, ਠੀਕ ਆ। ਮੇਲੇ ਵਿੱਚ ਸਭ ਤੋਂ ਪਹਿਲਾਂ ਅਸੀਂ ਕਾਰਡ ਲੈਤੇ, ਇਹ ਪਛਾਣ ਹੁੰਦੇ ਸੀ ਮੇਲੇ 'ਚ ਪਹੁੰਚ ਚੁੱਕੇ ਹੋ। ਉਹ ਤੋਂ ਬਾਅਦ ਅਸੀਂ ਬਲੱਡ ਟੈਸਟ ਤੇ ਸ਼ੂਗਰ ਕਰਾਇਆ, ਅਸੀਂ ਨਾਰਮਲ ਸਾਡਾ ਸਾਰਾ ਕੁਝ, ਅਸੀਂ ਤੰਦਰੁਸਤ ਆ, ਠੀਕ ਆ ਜੀ। ਆਜੋ ਅੱਗੇ ਚੱਲਦੇ ਹੁਣ ਮੇਲੇ ਦਾ ਆਨੰਦ ਮਾਣਦੇ ਆ। ਜੋ ਸੱਤੂ ਤੇਲ ਨੇ, ਮੱਕੀ ਪਈ ਆ ਤੁਹਾਡੇ ਸਾਹਮਣੇ, ਔਲੇ ਪਏ ਨੇ, ਮੁਰੱਬਾ ਪਿਆ ਗਾ, ਹਾਲਡਾਂ ਪਈਆਂ ਨੇ। ਪਿਆਜ਼ ਦੇਖੋ, ਚਾਰ ਪ੍ਰਕਾਰ ਦਾ ਪਿਆਜ਼ ਪਿਆ ਤੁਹਾਡੇ ਕੋਲੇ। 96 118 238, ਇਹ ਤੁਹਾਡੇ ਗੰਨੇ ਦੀਆਂ ਕਿਸਮਾਂ ਆ ਗਈਆਂ। ਪਿੰਡ ਦੁਗਰੀ, ਮੱਕੀ ਪਈ ਆ ਬਾਈ ਨੂੰ।
ਰਾਜਾ ਮੈਂ ਗਾਲ ਨਿਕਲ ਜੂ ਮੈਂ ਬਾਈ ਵਾਲਾ।
PBW 2 826, 824 ਤੇ 766 ਕਣਕਾਂ ਦੀਆਂ ਕਿਸਮਾਂ ਆ ਗਈਆਂ ਬਾਈ। ਨਵਜੋਤ ਸਿੰਘ ਪਿੰਡ ਪ੍ਰਾਤਵਾੜ, ਨੰਬਰ ਦਿਖਾ ਬਾਈਆਂ ਦਾ, ਜਿਨ੍ਹਾਂ ਨੇ ਬੀ ਲੈਣਾ ਹੋਇਆ ਬਾਈ ਤੋਂ ਲੈਣਗੇ। ਇਧਰ ਫਲ ਆ ਗਏ, ਆ ਜਾ ਵੀ ਅੱਗੇ। ਵੀ ਡੱਬਾ ਇਹ ਛੋਟਾ।
ਇਹ 400 ਰੁਪਏ ਜੀ। 200 ਦਾ ਜੀ। ਕਿੰਨੇ ਦਾ ਡੱਬਾ ਜੀ? ਇਹ 400 ਦਾ ਕਿਲੋ ਜੀ, 200 ਦਾ ਅੱਧਾ ਕਿਲੋ।
200 ਦਾ ਅੱਧਾ ਕਿਲੋ। ਆ ਲੈ ਲਈਏ ਆਪਾਂ, ਲੈ ਵੀ ਇੱਕ ਲੈ ਲਿਆ ਜੀ। ਆ ਲੈ ਬਾਈ, ਆ ਪਾ ਦੇ।
ਸਾਡੇ ਬੰਦੇ ਨੇ ਮੂਰਤ ਕੀਤਾ।
ਆ ਜਾ ਕੇ ਆਪਣੇ 5 ਰੁਪਏ ਡਿੱਗ ਗਏ। ਪਰਹਾਲ ਵਿਦਿਆਰਥੀ ਭਵਨ, ਪਰ ਆਪਾਂ ਚੱਲਾਂਗੇ ਹੁਣ ਗੇਟ ਨੰਬਰ 8 ਤੇ। ਆਜੋ 8 ਨੰਬਰ ਗੇਟ ਤੇ ਚੱਲਦੇ ਆ, ਪਸ਼ੂ ਪਸ਼ੂ ਦੇਖਦੇ ਉੱਥੇ ਵੱਖਰੇ ਵੱਖਰੇ ਕਿਸਮਾਂ ਪਸ਼ੂਆਂ ਦੀਆਂ। ਤੇ ਹੈਗੇ ਨੇ ਆਪਣੇ ਬਾਬਾ ਡੋਰ ਉਹ ਜੂਟ ਪਈ, ਹੈਂਪ ਪਈ। ਅਬੇ ਇਹ ਪਰਾਲੀ ਥੋੜੀ ਜਿਹੀ ਬਣਾ ਲਿਆ ਵਾਲਾ, ਇੰਨੀ ਵਾਰ ਤਾਂ ਆਪਾਂ ਕਦੇ ਨਵਾਂ ਨਵਾਂ ਪਰਾਲੀ ਤੋਂ ਬਣਾ ਦਿੱਤਾ। ਕਰਾਮਲ 20 ਰੁਪਏ ਮੁਫਤ ਆ ਗਿਆ ਓਏ।
ਲੈ ਕਾਲੀ ਜੀਰੀ ਆ 2016 20 2024 ਆ 15 ਆ। ਦੇਖ ਤੂੰ ਐਂ ਦੇਖ ਲੈ, ਬਾਹਲੀ ਨਹੀਂ ਇਹ 5 ਫੁੱਟ ਦੀ ਹੈਗੀ ਆ, ਪਰਾਲੀ ਆ ਇਹ।
ਆਰਾਮ ਨਾਲ।
ਸੁਪਰ ਹਿੱਟ ਨਹੀਂ ਨੂੰ ਉਹ ਕਰਦਾ ਹੈਗਾ, ਮਲਚਰ ਦੇ ਦੂ ਫਿਰ ਕਰ ਦੂਗਾ। ਔਰ ਕਾਲੀ ਬਈ ਸੋਹਣੀ ਲੱਗਦੀ ਆ ਵਿੱਚ ਵਿੱਚ। ਆਹ ਦੇਖ ਇਹਦਾ, ਇਹ ਦੂਜੀ ਆ ਗਈ ਬਿਨਾਂ ਪਰਾਲੀ ਤੋਂ।
ਘੰਟੇ ਬੰਦ ਕਿਤੇ ਜਾਣਾ।
ਲਸਣ ਦੇਖ, ਗੱਠੀ ਦੇਖ ਕਿੱਡੀ ਮੋਟੀ ਆ ਇਹ ਲਸਣ ਆ। ਲੈ
ਜਾਂ ਇੱਥੇ ਬੀਜ ਆਉਂਦੇ ਵੀ ਦੇ ਜਾਓ, ਸਾਡੇ ਕੋਲੋਂ ਬੀਜ ਲੈ ਜਾਓ। ਲਗਾਤਾਰ ਬੀਜ ਬੀਜਣ ਦੇ ਨਾਲ ਇਹਦੇ ਅਸਲ ਗੁਣਾਂ ਤੋਂ ਵਾਂਝਾ ਰਹਿੰਦਾ ਹੈ। ਹਰ ਦਾਣਾ ਬੀਜ ਨਹੀਂ ਹੁੰਦਾ, ਹਰ ਮਾਲੀ ਸਾਹਣ ਨਹੀਂ ਤੇ ਹਰ ਮਰਦ ਮਰਦ ਨਹੀਂ। ਜਿਹੜਾ ਥੱਲੇ ਬੀਜ ਬੀਜਣਾ, ਆਂਢੀ ਗੁਆਂਢੀ ਰਿਸ਼ਤੇਦਾਰਾਂ ਪੁਰਾਣੇ ਨਾਲੇ ਮਿਲਿਆ ਕਰੋ ਯਾਰ, ਨਾਲੇ ਪਊਆ ਪੂਆ ਲਾ ਆਉਂਦਾ।
ਕਿਉਂ ਸਹੀ।
ਤਾਂ ਸਾਡੇ ਕੋਲ ਬਟਾ ਕੇ ਲੈ ਜਾਓ। ਹੁਣ ਲੁਧਿਆਣੇ ਦਾ ਬੰਦਾ ਬਟਾਉਂਗੇ ਖਰਚਾ ਵੱਧ।
ਰੇਟ ਇਹਦਾ ਕੀ ਹੈਗਾ?
200 ਰੁਪਏ, 400 ਰੁਪਏ ਕਿਲੋ।
ਹਾਂਜੀ।
ਬਾਹਰ ਡੂੰਘਾ ਨਹੀਂ।
3 ਬਾਈ 3 ਦਾ ਹੈ।
ਹੈ ਜੀ।
3 ਬਾਈ 3 ਦਾ ਸਿੱਧਾ ਤਿੰਨ ਥੱਲੇ ਤੱਕ।
ਫਿਰ ਇਹਦੇ ਨਾਲ ਬੂਟੇ ਦੀ ਗਰੋਥ ਵਧੀਆ ਹੁੰਦੀ ਹੈ, ਬਸ ਜੜ੍ਹਾਂ ਫੈਲਦੀਆਂ ਵਾ ਤੇ ਬੂਟਾ ਵੱਧਦਾ ਵੀ ਬੜਾ ਤੇ ਫਲ ਵੀ।
ਗਰੋਥ ਵਧੀਆ ਹੁੰਦੀ ਹੈ ਬੂਟੇ ਦੀ। ਮਿੱਟੀ ਅੱਡ ਕੱਢਣੀ ਆ ਨਾ ਦੋਨੇ।
ਹੋਵੇ।
ਹਾਂਜੀ, ਆਹ ਤਰੀਕੇ ਨਾਲ ਲਾਇਓ।
ਕੋਈ ਵੀ ਬੂਟਾ ਹੋਏ ਫਲ ਦਾ।
ਹਾਂਜੀ, ਰੂੜੀ ਮਿਲਾਈ ਆ।
ਹਾਂਜੀ, ਇਹ ਰੂੜੀ ਆ।
ਥੱਲੇ ਜਿਹੜੀ ਉੱਤੇ ਵਾਲੀ 1.5 ਫੁੱਟ ਵੀ ਅੱਡ ਕੱਢ ਕੇ ਥੱਲੇ ਵਾਲੀ 1.5 ਫੁੱਟ ਉਹਦੇ ਵਿੱਚ ਰੂੜੀ ਰਲਾ ਲਈ ਉੱਤੇ ਵਾਲੀ।
ਮਿੱਟੀ ਦਾ ਢੰਗ ਬਲਗ ਦਾ ਢੰਗ। ਡਰੈਗਨ ਫਰੂਟ ਖਾਣੇ ਵਾਲਾ, ਕਿੰਨੂ, ਅਰਗਲੀ ਗੋਲਡ, ਡੇਜੀ, ਵਨੀਲੀਆ, ਜਾਫਾ, ਸਟਾਰ ਰੂਬੀ, ਰੈੱਡ ਬਲਸ਼, ਮਾਰਸ ਸੀਡਲੈਸ, ਇਹ ਫਲ ਨੇ ਜੀ ਆਪਣੇ। ਉਧਰ ਛੋਟੇ ਔਲੇ ਪਿੰਡ, ਦੇਸੀ ਔਲਾ, ਹਾਰਾ ਕਰਾਉਂਦਾ, ਦੇਸੀ ਬਿੱਲ, ਕਾਗਜੀ ਬਿੱਲ। ਉਹਦਾ ਨਾ ਮੋਟਾ ਨਾ ਹੋਵੇ ਹੈ ਗੁਰਿੰਦਰ, ਉਹ ਜਿਹੜੀ 660 ਆ, ਉਹ ਦਾਣਾ ਮੋਟਾ।
ਖੋਲਿਆ ਹੋਇਆ ਜਦੋਂ ਭਰ ਗਿਆ ਫਿਰ ਉੱਧਰ ਛੱਡ ਦੀ।
660 ਦਾ ਦਾਣਾ ਮੋਟਾ ਦੇਖੋ ਪੈਣੀ ਜਾ। ਹਾਂ,
ਲੱਗੇ ਵਾਲੇ ਬੜੇ ਬੜੇ
PUBT3।
BT3 ਨਰਮਾ।
PAUBT3 ਆ BT2 ਆ ਗਿਆ ਹਨਾ। ਇਹਦੇ ਬਾਅਦ
ਪਰ ਆਪਣੇ ਹੁਣ ਕਿਸਾਨ ਵੀ ਲਾਉਣੋਂ ਹਟ ਗਏ ਨਰਮਾ, ਜੀਰੀ ਪਿੱਛੇ ਪੈ ਗਏ।
RS 126।
ਹਾਂ, 926।
926।
ਹਾਂ, ਉਹਦੇ ਮੂਹਰੇ ਕਪਾਹ ਖੜੀ ਆ, ਬਹੁਤ ਸੋਹਣੀ, ਦੇਖ ਕਿੰਨਾ ਸੋਹਣਾ ਕੱਦ ਆ ਕਪਾਹ ਦਾ।
ਆ ਗਿਆ MRC 7365।
ਹਾਂ, ਇਹਦੇ ਟਿੰਡੇ ਮੋਟੇ ਨੇ ਯਾਰ, ਹਨਾ? ਆਹ ਟਿੰਡੇ ਦਿਖਾ, ਆਹ ਟਿੰਡਾ ਦੇਖਿਆ ਕਿੱਡਾ ਮੋਟਾ ਹੈ, ਹਨਾ ਯਾਰ?
ਹਾਂ, ਇਹਦੇ ਟਿੰਡੇ ਦਾ ਫਰਕ ਆ।
ਉਹ ਛੋਟੇ ਨੇ ਉਹਦੇ।
ਬਹੁਤ ਛੋਟੇ ਨੇ।
ਹੂੰ।
ਆਹ
ਤੁਹਾਨੂੰ ਕਪਾਹ ਦਿਖਾਉਣਾ ਵੀਰੋ, ਕਾਲੀ ਕਪਾਹ।
LH ਆ ਦੇ 108, ਇਹ ਵੀ ਵਧੀਆ ਹੈਗਾ।
ਹਾਂ, ਜਿਹੜੀ ਕਪਾਹ ਨਾ, ਕਪਾਹ ਦੋਨੇ ਕਿਸਮਾਂ ਦੀ ਕਪਾਹ ਆ। ਇਹ 10 19 ਆ, ਉਹ 949।
ਹਾਂ ਹਾਂ, ਦੱਸ।
ਪਰ ਜਿਹੜੀ ਆਪਣੇ ਕਪਾਹ ਵਿਕਦੀ ਹੁੰਦੀ ਆ, ਬੀਜਦੇ ਸੀ ਆਪਣੇ ਪਹਿਲਾਂ, ਉਹ ਆਪਾਂ 10 19 ਬੀਜਦੇ ਹੁੰਦੇ ਸੀ।
ਆ ਗਿਆ LED 949।
ਹਾਂ,
ਝਾੜ ਇਹਦਾ ਹੈਗਾ 9 ਕੁਇੰਟਲ ਦਾ ਹਨਾ?
9 ਕੁਆਂਟਲ, 10 ਕੁਆਂਟਲ ਹੀ ਹੋ ਗਿਆ, 9.9।
10 ਕੁਇੰਟਲ, 10%, 40%।
ਹਾਂ।
ਤੁਸੀਂ ਆ ਦੇਖੋ, ਕਪਾਹ ਕਿਤੇ ਦੇਖਣ ਨੂੰ ਨਹੀਂ ਮਿਲਦੀ। ਹਾਂ, FDK 124।
ਹੂੰ। ਕੀ ਲਾਉਣਾ? ਸਾਰੇ ਕਿਸਾਨ ਮੱਕੀ ਲਾਉਣਾ ਨਾ ਆਪਾਂ। ਐਡਾ ਕੱਦ ਹੀ ਆਪਣੇ ਮੱਕੀ ਦਾ ਹੁੰਦਾ ਹਨਾ। ਇਹ ਨਹੀਂ ਸਾਂਭ ਕਰਦੇ ਨੇ, ਆਪਾਂ ਨਹੀਂ ਸਾਂਭ ਹੀ ਨਹੀਂ ਕਰਦੇ। ਇਹ ਕੀ ਗੱਲ ਆ ਯਾਰ?
ਇਹ ਖਾਦ ਹੈ ਜਿਹੜੀ ਪਈ ਹੋਈ ਆ ਜੀ।
ਇਹ ਖਾਦ ਪਈ ਹੋਈ ਹੈ, ਕਹਿੰਦੇ ਆਰਗੈਨਿਕ ਹੈ, ਫਲਾਣਾ ਧਮਕਾ।
14 ਹੈ।
ਛੇਵੇਂ ਮਹੀਨੇ ਦੀ ਮੱਕੀ ਬੀਜੀ ਹੋਈ ਆ ਇਹ।
ਪੱਕਣ ਦਾ ਸਮਾਂ 98 ਦਿਨ।
98 ਦਿਨ। ਆਪਣੇ ਲੋਕਾਂ ਨੇ ਚਾਰ ਪਾਤਾ।
100 ਦਿਨ ਹੀ ਲਾ ਲਾ, 27 6 24।
90 ਦਿਨਾਂ ਦੇ ਚਾਰ ਪਤਾ ਸੀ ਆਪਾਂ।
ਹਾਂ,
ਹਾਂ,
ਨਾਲੇ ਛੱਲੀ ਇੱਕ ਵੱਡੀ ਆ।
24 ਕੁਇੰਟਲ ਕਿੱਲੇ
ਛੱਲੇ ਵੱਡੇ ਸੀ ਬਈ, ਛੱਲੇ ਨਹੀਂ ਹੈਗੇ, ਛੱਲਿਆਂ ਦਿਖਾ ਦੇ ਲੈ। ਆਪਾਂ ਮਾੜਾ ਨਹੀਂ ਕਹਿੰਦੇ, ਦੇਖ ਛੱਲੀ ਦੇਖੀ ਲੈ, ਕੀ ਆ ਇਹ ਲੈ।
ਛੱਲੀ ਹੈ ਹੀ ਨਹੀਂ ਯਾਰ।
ਆਹ ਦੇਖ ਲੈ, ਜਿੰਨੇ ਮੱਕੀ ਦਾ ਦਿਖਾਈ ਲੈ।
ਹਾਂ, ਦਾਣੇ। ਹਾਂ,
ਗੁੱਲ ਬਾਹਰ ਨਹੀਂ ਆਉਣਾ ਚਾਹੀਦਾ।
ਉਹਲੀ ਵੀਡੀਓ ਬਣਾ।
ਬਲਾਤਨ ਮੱਕੀ ਵੀ ਨਹੀਂ ਹੈਗੀ ਤੁਹਾਡੇ ਕੋਲ? ਬਲਾਤਨ ਮੱਕੀ, ਬਲਾਤਨ ਮੱਕੀ।
ਇਹ ਗੰਨੇ COP PV 95 96, CO 15023, COP 98, 118,
ਜਿਹੜਾ ਆਹ ਗੰਨਾ ਨਾ, ਇਹ ਜੂਸ ਵਾਲਾ ਗੰਨਾ ਹੈ, ਰਸ ਵਾਲਾ ਗੰਨਾ।
92।
ਇਹ ਗੰਨਾ
COP 118 ਗੁੜ ਲਈ ਆ ਵੀ ਗੁੜ ਲਈ ਆ।
ਆ ਵੀ ਗੁੜ ਦੀ ਆ,
ਆਹ ਰਸਤੇ ਗੁੜ ਲਈ 85 ਦੋਨਾਂ ਲਈ। ਕਿਸਮਾਂ ਹੀ ਬਹੁਤ ਨੇ ਨਾ ਗੰਨੇ ਦੀਆਂ। 238, 93, 94, COP 91, COP 88 ਗੁੜ ਲਈ।
ਆ ਗੁੜ ਦੀ ਦੇ। ਉਹ ਆ ਜੀ ਜੰਗ ਵੜ ਗਿਆ, ਕੀ ਬੋਲੇਗਾ?
ਥੋੜਾ ਲੈ ਲਿਆ ਓਏ।
ਕੈ ਰੁਪਇਆ ਜੀ ਹੈ ਬਾਈ? ਦੇਖ, ਜਿਹੜਾ ਡੰਗਰਾ ਮਤਲਬ ਉਹ ਡੰਗਰਾ ਨਹੀਂ ਦੇਖੂਗਾ। ਮੈਂ ਲੈ ਲਾ ਸਬਸਿਡੀ ਯਾਰ ਬਰੇਗਾ।
ਆ 15 ਦਾ
ਕਿਹੜਾ ਜੀ? ਆਏ ਮੋਟੇ ਤੋਂ ਉਹ ਸਾਰੀ ਵਾਲੀ ਅੱਡ ਬਾਜੀ ਪੱਕੀ ਅੱਡ। ਸੋਟੀਆਂ ਦੇਖ ਤੂੰ, ਗੋਕੇ ਵਾਲੀਆਂ ਪਿੱਤਲ ਦੀਆਂ ਦੇਖ। ਕਿਉਂ ਹੁੰਦਾ ਨਾ ਮਨ ਖੁਸ਼? ਪੂਰਾ ਪਿੱਤਲ ਪੁੱਤਲ ਪੂਰਾ ਮੜਿਆ ਹੋਇਆ ਨੇ ਗੋਕੇ ਕੇ ਲਾ ਕੇ, ਨਾਲੇ ਮੂੰਹ ਬਣਾਏ ਨੇ ਘੋੜੇ ਘਾੜੇ ਦੇ। ਆਹ ਨੇ ਬਈ ਡਾਂਗਾ ਮੁਲਾਜ਼ਮ ਵਾਲੀਆਂ।
ਆਹ ਥੱਲੇ ਵੀ ਦੇਖ,
ਡਾਂਗਾਂ
ਉਹ ਦੇਖ।
ਦੇਖਾਂ ਤਾਂ ਪਾ ਕੇ ਦੇਖ ਲਗਾ।
ਸਾਹਮਣੇ
ਨਹੀਂ ਨਹੀਂ, ਇਹ ਭਾਰ ਪੈਂਦਾ ਜੇ ਮਾੜੀ ਸੋਚ ਹੁੰਦੀ ਆ ਸਾਡਾ। ਆ ਗੋਲੇ ਗਏ ਬਈ।
ਇਹ ਮਲੱਪਾਂ ਦੀ ਗੋਲੀਆਂ ਜੀ, ਪਸ਼ੂ ਦੇ ਪੇਟ ਦੇ ਕੀੜਿਆਂ ਦੀਆਂ।
ਅੱਛਾ ਜੀ।
ਇਹ 3 ਮਹੀਨੇ ਬਾਅਦ ਗੋਲੀ ਦੇਣੀ ਹੁੰਦੀ ਜੀ।
ਹਾਂਜੀ, 25 ਰੁਪਏ।
ਇਹ ਸਪੈਸ਼ਲ ਮਤਲਬ ਮਲੱਪਾਂ ਵਾਸਤੇ ਹਰਬਲ ਗੋਲੀ ਹੈ, ਤਾਂ ਸਾਈਡ ਇਫੈਕਟ ਕੋਈ ਨਹੀਂਗਾ। ਇਹ ਖਾਲੀ ਗੱਭਣ ਦੋਨਾਂ ਨੂੰ ਦੇ।
ਕਿੰਨੇ ਕਿੰਨੇ ਗੋਲੇ ਚ?
21 ਗੋਲੀ ਹੈ ਜੀ ਪ੍ਰੈਗਨੈਂਸੀ।
ਇੱਕ ਗੋਲੀ ਹੁੰਦੀ ਜੀ, ਇਹ 3 ਗ੍ਰਾਮ ਦੀ ਗੋਲੀ ਦੀ ਪੂਰੀ ਜੀ।
ਸੂਏ ਪਸ਼ੂ ਦੇ ਜਿਹੜੀ ਸੋਨਾ, ਜੇ ਸੋਨਾ ਹੋਵੇ ਜਿਹਨੇ।
ਸਾਰਿਆਂ ਨੂੰ ਗੋਲੀ ਸਪੈਸ਼ਲ ਗੋਲੀ ਬਣੀ ਹੈ ਖਾਲੀ ਗੱਭਣ ਦੋਵਾਂ ਵਾਸਤੇ। ਆਇਓ ਜੀ, ਕੀਪਰ ਪਲੱਸ ਜਿਹੜਾ ਬਈ ਉਹ ਰਹਿੰਦਾ ਨਾ ਹੋਵੇ, ਬੱਚੀ ਤਿਆਰ ਕਰਨ ਲਈ ਡਾਈਟ ਸਪੈਸ਼ਲ ਲੇਵੇ ਵਾਸਤੇ।
ਆ ਜਾ ਵੀਰੇ। 250 250 200 250 200 250। ਨਵਾਂ ਮਾਲ ਦਵਾਂਗੇ, ਲਿਫਾਫਾ ਨਾਲ ਦਵਾਂਗੇ, ਪਿੱਛੇ ਵੀ ਦੇਖੋ ਨਾਲੇ।
ਕੋਈ ਨਾ ਕੋਈ।
ਇਹ ਪੰਜਾਬੀ ਦੇ ਵਿੱਚ ਵੀ ਪਈ ਹੈ।
ਮਲਚਰ ਆ ਇਹ ਬਾਈ, ਮਲਚਰ। ਆ ਗਏ ਸੰਦ ਸਾਰੇ। ਆ ਮੱਕੀ ਵਾਲੀ ਮਸ਼ੀਨ ਆ ਗਈ ਚਾਰ ਖੁੱਡਾਂ ਵਾਲੀ। ਆ ਗੰਢਾਂ ਬੰਨ੍ਹਣ ਵਾਲੀ ਆ ਗਈ।
ਇਹਦਾ ਸਰ ਬੀਟਾ ਮੋਰੈਚ ਹੈ ਜੀ, ਲੇਵੇ ਹਵਾਨੇ ਦੀ ਗਰੋਥ ਵਾਸਤੇ। ਕੋਈ ਵੀ ਪਸ਼ੂ ਸੂਣ ਚ ਜਿਹਦੇ ਮਹੀਨਾ ਡੇਢ ਮਹੀਨਾ ਰਹਿੰਦਾ, ਉਹਨੂੰ ਸ਼ੁਰੂ ਕਰ ਦੇਣਾ ਜੀ। ਡੋਜ਼ ਇਹਦੀ ਹੈਗੀ ਹੈ ਜੀ 20 ml ਔਰ ਰੋਟੀ ਚੋਪੜ ਕੇ ਦੇਣੀ ਜਾਂ ਸਿਰਿੰਜ ਭਰ ਕੇ। ਔਰ ਪ੍ਰੋਟੈਕਟ ਲਈ ਇਹ ਚੀਜ਼ ਰੱਖਣੀ ਵੀ ਇਹਨੂੰ ਧੁੱਪ ਤੋਂ ਬਚਾਉਣਾ ਵਾਸਤੇ। ਬਾਕੀ ਬੀਟਾ ਮੋਰੈਚ ਬਾਰੇ ਧੰਨਵਾਦ। ਇਹ ਵੀ ਲੇਵਾ ਹਵਾਨਾ ਵਧਾਉਣ ਵਾਸਤੇ ਲੱਗਦੇ ਨੇ। ਧੰਨਵਾਦ।
ਹਾਂਜੀ, ਇਹ ਬੱਕਰੀ ਦੇ ਦੁੱਧ ਤੋਂ ਤਿਆਰ ਕੀਤੀ ਗਈ ਹੈ ਜੀ। ਪਿਓਰ ਖੋਏ ਦੀ ਬਰਫੀ ਹੈਗੀ ਆ ਤੇ ਨਾਲ ਹੀ ਖੋਏ ਦੀਆਂ ਪਿੰਨੀਆਂ ਆਪਾਂ ਤਿਆਰ ਕੀਤੀਆਂ ਨੇ। ਇਹ ਬੱਕਰੀ ਦੇ ਦੁੱਧ ਤੋਂ ਤਿਆਰ ਕੀਤੇ ਗਏ ਪ੍ਰੋਡਕਟ ਆ। ਹਾਂਜੀ। ਇਹਨਾਂ ਦਾ ਮੇਲੇ ਦੇ ਕਰਕੇ ਵੈਸੇ 300 ਰੁਪਈਆ ਅੱਧੇ ਕਿਲੋ ਦਾ ਹੈਗਾ, ਮੇਲੇ ਦਾ ਕਰਕੇ 250 ਦਾ ਇੱਕ ਡੱਬਾ ਹੈਗਾ। ਹਾਂਜੀ।
HF ਆ ਗਈ ਆ, ਨੀਲੀ ਰਾਵੀ, ਜਰਸੀ। ਬਾਈ ਕਿਹੜੀ ਨੀਲੀ ਰਾਵੀ punjab ਦੀ?
HF, jersey.